ਮੇਰੇ ਦੇਸ਼ ਵਿਦੇਸ਼ ਵਸਦੇ ਸਾਰੇ ਜਿੰਨੇ ਵੀ YouTube channel ਦੇ ਨਾਲ ਜੁੜੇ, ਮੇਰਾ ਚੈਨਲ ਝੰਗ ਦੀ ਰਾਹ, ਸਾਰੇ ਹੀ ਦੋਸਤਾਂ ਦੀ ਜਨਾਂ ਨੂੰ ਮੇਰੇ ਵੱਲੋਂ ਸਵੇਰ ਦੀ ਸਤਿ ਸ੍ਰੀ ਅਕਾਲ। ਅੱਜ ਬੜਾ ਪਿਆਰਾ ਦਿਨ ਆ ਦੋਸਤੋ, ਸਾਉਣ ਮਹੀਨੇ ਦਾ ਅੱਜ ਪਹਿਲਾ ਦਿਨ ਆਰੰਭ ਆ ਦੇਸੀ ਮਹੀਨਿਆਂ 'ਚ ਮਹੀਨੇ ਦਾ। ਔਰ ਸਵੇਰ ਦੀ ਐਕਸਰਸਾਈਜ਼ ਮੈਂ ਲਾ ਕੇ ਮਤਲਬ ਹਟ ਗਿਆ ਤੇ ਮੈਂ ਕਿਹਾ ਚਲੋ ਦੋ ਮਿੰਟ ਦੀ ਤੁਹਾਡੇ ਨਾਲ ਬਹਿ ਕੇ ਸਾਂਝ ਪਾਵਾਂ। ਔਰ ਇਹ ਜਿਹੜੇ ਮਹੀਨੇ ਸੀ ਦੇਸੀ, ਇਹਨਾਂ ਦੀ ਵੰਡ ਸਾਡੇ ਸਿਆਣਿਆਂ ਨੇ ਬੜੇ ਤਰੀਕੇ ਨਾਲ ਕੀਤੀ ਸੀ। ਔਰ ਆਹ ਜਿਹੜਾ ਸਾਉਣ ਦਾ ਮਹੀਨਾ, ਇਹ ਤੀਆਂ ਤਰਿੰਜਣਾਂ ਦਾ ਮਹੀਨਾ, ਔਰ ਇਹਦੇ ਵਿੱਚ ਜਿਹੜੀਆਂ ਦੱਬੀਆਂ ਘੁੱਟੀਆਂ ਚਾਹਤਾਂ, ਖਾਹਿਸ਼ਾਂ, ਉਮੰਗਾਂ, ਕੋਈ ਪੇਕਿਆਂ ਨੂੰ ਮਿਲਣ ਦਾ ਚਾਅ, ਕੁਝ ਨੱਚਣ ਦਾ ਚਾਅ, ਉਹ ਖੁਸ਼ੀ ਦੇ ਰੂਪ 'ਚ ਹਰ ਐਤਵਾਰ ਨੂੰ ਤੀਆਂ ਦੇ ਰੂਪ 'ਚ ਸਾਡੀਆਂ ਭੈਣਾਂ, ਮਾਵਾਂ, ਧੀਆਂ ਉਹ ਆਪਣੀ ਖੁਸ਼ੀ ਦਾ ਚਾਅ ਗਿੱਧੇ ਦੇ ਰੂਪ 'ਚ ਕਰਦੀਆਂ। ਔਰ ਨੌਜਵਾਨ ਵੀ ਕਬੱਡੀ, ਘੋਲ ਇਹਦੇ 'ਚ ਕਰਦੇ ਨੇ ਔਰ ਇਹ ਵਧੀਆ ਗੱਲ ਆ। ਔਰ ਸਾਡੇ ਅੰਦਰ ਦੀ ਜਿਹੜੀ ਘੁੱਟਣ ਆ, ਉਹ ਲਗਭਗ ਖਤਮ ਹੋ ਜਾਂਦੀ ਆ ਜਦੋਂ ਅਸੀਂ ਗਿੱਧੇ ਦੇ ਪਿੜ 'ਚ ਆਉਂਦੇ ਹਾਂ, ਭੰਗੜੇ ਦੇ ਪਿੜ 'ਚ ਜਾਂ ਮੈਦਾਨ 'ਚ ਆਉਂਦੇ ਜਾਂ ਅਖਾੜੇ 'ਚ ਆਉਂਦੇ ਹਾਂ, ਕੋਈ ਵੀ ਫੀਲਡ ਆ, ਉਹਨੂੰ ਜਦੋਂ ਅਸੀਂ ਪੂਰੇ ਤਨ ਨਾਲ, ਆਪਦੇ ਮਨ ਨਾਲ, ਦਿਲ ਨਾਲ, ਰੂਹ ਨਾਲ ਕਰਦੇ ਹਾਂ ਤੇ ਸਾਡਾ ਬਹੁਤ ਕੁਝ ਜਿਹੜਾ ਅੰਦਰੋਂ ਸਟ੍ਰੈਸ ਆ ਉਹ ਜਾਂਦਾ ਰਹਿੰਦਾ। ਔਰ ਅੱਜ ਜਿਸ ਤਰ੍ਹਾਂ ਦਾ ਘੁੱਟ ਘੁੱਟ ਜਿਹਾ ਬਣਿਆ, ਲੱਗਦਾ ਤਾਂ ਹੈ ਕਿਤੇ ਨਾ ਕਿਤੇ ਬਾਰਿਸ਼ ਜ਼ਰੂਰ ਆਊਗੀ। ਔਰ ਮੇਰੇ ਵੱਲੋਂ ਆਪ ਸਾਰਿਆਂ ਨੂੰ ਤੇ ਦੇਸੀ ਮਹੀਨੇ ਦੇ, ਸਾਉਣ ਮਹੀਨੇ ਦੇ ਆਰੰਭ ਦੀ ਬਹੁਤ ਬਹੁਤ ਮੁਬਾਰਕ। ਜਿਉਂਦੇ ਰਹੋ, ਹੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਔਰ ਮੈਂ ਆਪਦੀ ਇਸ ਚੈਨਲ ਰਾਹੀਂ ਹਾਜ਼ਰੀ ਲਵਾਉਂਦਾ ਰਿਹਾ ਕਰੂੰਗਾ, ਤੁਹਾਡੇ ਨਾਲ ਸਾਂਝ ਪਾਉਂਦਾ ਰਿਹਾ ਕਰੂੰਗਾ। ਔਰ ਮੇਰੇ ਇਸ ਚੈਨਲ ਨੂੰ ਹਾਂ ਦਾ ਹੰਗਾਰਾ ਦਿਓ, ਹੋ ਸਕੇ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਰੋ, ਤਾਂ ਕਿ ਮੈਂ ਹੋਰ ਵੀ ਵਧੀਆ ਵਧੀਆ ਵੀਡੀਓ ਨੇ ਜਿਹੜੀਆਂ ਤੁਹਾਡੇ ਨਾਲ ਉਹ ਸ਼ੇਅਰ ਕਰ ਸਕਾਂ, ਜਿਹੜੀਆਂ ਪਿੰਡਾਂ ਦਾ ਚਿਹਰਾ ਨੇ, ਸਾਡੇ ਪਿੰਡਾਂ ਦੀ ਰੂਹ ਦਾ ਜਿਹੜਾ ਚਾਅ ਨੇ ਉਹਨਾਂ ਨੂੰ ਕਰ ਸਕਾਂ ਤੁਹਾਡੇ ਪੇਸ਼, ਕਿਉਂਕਿ ਸਾਡਾ ਸੱਤਰ ਪਰਸੈਂਟ ਜਿਹੜਾ ਦਿਲ ਆ ਉਹ ਪਿੰਡਾਂ 'ਚ ਧੜਕਦਾ ਔਰ ਪਿੰਡਾਂ ਦੀਆਂ ਜਿਹੜੇ ਰਾਹ, ਪਿੰਡਾਂ ਦਾ ਰਹਿਣਾ ਸਹਿਣਾ, ਪਿੰਡਾਂ ਦਾ ਖਾਣਾ ਪੀਣਾ ਹੈ, ਪਿੰਡਾਂ ਦੇ ਕੋਈ ਮਸਲੇ ਜਿਹੜੇ ਮੈਂ ਤੁਹਾਡੇ ਸਾਹਮਣੇ ਰੱਖਦਾ ਸਕਾਂ ਔਰ ਇਸ ਚੈਨਲ ਦੇ ਥਰੂ ਤੁਹਾਡੇ ਰੂਬਰੂ ਹੁੰਦਾ ਰਵਾਂ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਸਤਿਕਾਰ, ਪਿਆਰ, ਜਿੰਦਾਬਾਦ, ਖੁਸ਼ ਰਹੋ।